ਅਸੀਂ ਅੱਜ ਕਸਟਰਡ ਪਾ ਕੇ ਦੁੱਧ ਦੇ ਵਿੱਚ ਤੇ ਫਰੂਟ ਪਾ ਕੇ ਤੇ ਵਧੀਆ ਜਿਹੀ ਇੱਕ ਆਈਸਕ੍ਰੀਮ ਵਾਂਗਰ ਤਿਆਰ ਕਰਦੇ ਆਂ। ਬਹੁਤ ਹੀ ਵਧੀਆ ਕਸਟਰਡ ਵਾਲਾ ਦੁੱਧ ਬਣਾਵਾਂਗੇ। ਇਹਨੂੰ ਕਸਟਰਡ ਵਾਲਾ ਦੁੱਧ ਵੀ ਕਹਿ ਲਈਦਾ, ਇਹਨੂੰ ਆਈਸਕ੍ਰੀਮ ਵੀ ਕਹਿ ਲਈਦਾ। ਤੇ ਬਹੁਤ ਵਧੀਆ ਫਰੂਟ ਪਾਵਾਂਗੇ ਵਿੱਚ ਤੇ ਨਾਲੇ ਡਰਾਈ ਫਰੂਟ ਪਾਵਾਂਗੇ ਤੇ ਬਹੁਤ ਹੀ ਗਰਮੀਆਂ ਦੇ ਵਿੱਚ ਖਾਣ ਵਾਲੀ ਇੱਕ ਵਧੀਆ ਜਿਹੀ ਚੀਜ਼ ਤਿਆਰ ਕਰਾਂਗੇ। ਤੇ ਬਹੁਤ ਵਧੀਆ ਆਪਾਂ ਨਾ ਕਰਦੇ ਆਂ, ਵੀਡੀਓ ਬਣਾਉਂਦੇ ਆਂ ਅੱਜ। ਤੁਸੀਂ ਦੇਖਿਓ ਵੀ ਆਪਾਂ ਵੀਡੀਓ ਕਿੱਦਾਂ ਬਣਾਈ ਆ। ਇਹ ਮੈਂ ਇੱਕ ਕੜਾਹੀ ਲਈ ਆ, ਇਹ ਗੈਸ ਤੇ ਧਰ ਦਿੱਤੀ ਆ ਜੀ ਮੈਂ। ਆਹ ਫੈਂਟ ਵਾਲਾ ਦੁੱਧ ਲਿਆ ਮੈਂ ਅੱਧਾ ਕਿਲੋ, ਫੁੱਲ ਫੈਂਟ ਦਾ ਦੁੱਧ ਹੈ ਅੱਧਾ ਕਿਲੋ। ਇਹ ਦੁੱਧ ਨੂੰ ਹੁਣ ਮੈਂ ਗਰਮ ਕਰਾਂਗੀ ਚੰਗੀ ਤਰ੍ਹਾਂ, ਥੱਲੇ ਬਾਲਾਂਗੀ ਗੈਸ। ਤੇ ਦੁੱਧ ਮੈਂ ਨਾ ਉਬਾਲਣ ਵਾਸਤੇ ਰੱਖ ਦਿੱਤਾ। ਤੇ ਹੁਣ ਮੈਂ ਇਹਦੇ 'ਚ ਥੋੜ੍ਹਾ ਜਿਹਾ ਨਾ, ਇਹਨੂੰ ਉਬਾਲਾ ਆਉਂਦਾ ਹੈ ਤੇ ਮੈਂ ਇਹਦੇ 'ਚ ਡਰਾਈ ਫਰੂਟ ਪਾਵਾਂਗੀ ਪਹਿਲਾਂ ਮੈਂ ਥੋੜ੍ਹਾ ਜਿਹਾ, ਕਿਉਂਕਿ ਥੋੜ੍ਹਾ ਜਿਹਾ ਵਿੱਚ ਰਿੱਝ ਜੂਗਾ ਡਰਾਈ ਫਰੂਟ ਤੇ ਬਹੁਤ ਵਧੀਆ ਲੱਗੇਗਾ। ਤੇ ਦੁੱਧ ਦੇ ਉਬਾਲਾ ਆਉਣ ਦੀ ਵੇਟ ਕਰਦੇ ਪਏ ਆ। ਇਹ ਕਾਜੂ ਪਾਉਣ ਲੱਗੀ ਜੇ ਮੈਂ ਵਿੱਚ ਅੱਧੇ। ਇਹ ਕੌਲੀ ਦੇ ਵਿੱਚ ਜਿੰਨੇ ਕਾਜੂ ਆ, ਮੈਂ ਅੱਧੇ ਇਹਦੇ ਵਿੱਚ ਪਹਿਲਾਂ ਸਾਬਤ ਹੀ ਪਾ ਦੇਵਾਂਗੀ। ਇੱਦਾਂ ਨਾ ਇਹੋ ਜਿਹਾ ਡਰਾਈ ਫਰੂਟ ਵਿੱਚੇ ਹੀ ਰਿੱਝਾ ਹੋਏ ਤੇ ਕਿੰਨਾ ਵਧੀਆ ਲੱਗਦਾ ਹੈ, ਬਹੁਤ ਜ਼ਿਆਦਾ। ਇਹ ਮੈਂ ਜੀ ਪਾਇਆ ਨਾਰੀਅਲ, ਗਿੱਲਾ ਨਾਰੀਅਲ ਪਾਇਆ, ਮਤਲਬ ਜਿਹੜਾ ਕੱਚਾ ਨਾਰੀਅਲ ਹੁੰਦਾ, ਉਹ ਕੱਟ ਕੇ ਪਾਇਆ। ਇਹ ਮੈਂ ਮਗਜ਼ ਪਾਏ ਨੇ ਥੋੜ੍ਹੇ ਜਿਹੇ ਖਰਬੂਜੇ ਦੇ ਬੀਜ ਦੇ। ਇਹਨਾਂ ਨੂੰ ਮੈਂ ਵਿੱਚੇ ਹੀ ਰਿੰਨ੍ਹ ਲਵਾਂਗੀ। ਕਸਟਰਡ ਦੁੱਧ ਜਿਹੜਾ ਬਹੁਤ ਵਧੀਆ ਬਣਦਾ ਏ ਤੇ ਇਹਨੂੰ ਨਾ ਥੋੜ੍ਹਾ ਜਿਹਾ ਬਸ ਵਧੀਆ ਤਰ੍ਹਾਂ ਬਣਾਓ ਤੇ ਬਹੁਤ ਹੀ ਵਧੀਆ ਬਣਦਾ ਏ। ਇਹ ਹੁਣ ਨਾ ਰੇਝੇ ਪੈ ਗਿਆ ਇਹ ਦੁੱਧ, ਇਹ ਰਿੱਝਣ ਲੱਗ ਗਿਆ ਏ ਤੇ ਮੈਂ ਨਾਲ ਦੀ ਨਾਲ ਇਹਨੂੰ ਹਿਲਾਈ ਜਾਵਾਂਗੀ ਐਸੇ ਤਰ੍ਹਾਂ ਹੀ। ਹੁਣ ਇਹ ਰਿੱਝ ਗਿਆ ਏ ਤੇ ਇਹਦੇ ਬਾਅਦ ਵਿੱਚ ਹੁਣ ਮੈਂ ਨਾ ਤੁਹਾਨੂੰ ਕਸਟਰਡ ਵਿਖਾਲਦੀ ਆਂ। ਆਹ ਕਸਟਰਡ ਆ ਮੇਰੇ ਕੋਲ ਡੱਬਾ, ਇਹਦੇ ਚੋਂ ਮੈਂ ਸਿਰਫ ਪਾਵਾਂਗੀ ਇੱਕ ਚਮਚਾ ਭਰ ਕੇ ਪਹਿਲਾਂ ਪਾਵਾਂਗੀ। ਮੈਂ ਦੁੱਧ ਲਿਆ ਕੌਲੀ ਦੇ ਵਿੱਚ ਥੋੜ੍ਹਾ ਜਿਹਾ, ਮੈਂ ਪਾਣੀ ਦੇ ਵਿੱਚ ਨਹੀਂ ਪਾਇਆ ਕਸਟਰਡ, ਮੈਂ ਦੁੱਧ ਵਿੱਚ ਪਾਇਆ ਕਿਉਂਕਿ ਪਾਣੀ ਦੀ ਜ਼ਰੂਰਤ ਨਹੀਂ ਹੈਗੀ। ਤੇ ਆਹ ਚਮਚਾ ਇੱਕ ਹੋਰ ਲਿਆ ਹੈ, ਥੋੜ੍ਹਾ ਘੱਟ ਹੀ ਲਿਆ ਚਮਚੇ ਨਾਲੋਂ ਵੀ। ਇੰਨਾ ਕੁ ਤੁਹਾਡੇ ਸਾਹਮਣੇ ਮੈਂ ਇੰਨਾ ਕੁ ਲਿਆ ਆ ਕਸਟਰਡ, ਕਿਉਂਕਿ ਜ਼ਿਆਦਾ ਸੰਘਣਾ ਕਸਟਰਡ ਹੋ ਜਾਏ ਤੇ ਫਿਰ ਇਹ ਬਹੁਤ ਜ਼ਿਆਦਾ ਸੰਘਣਾ ਹੋ ਜਾਣਾ ਇਹਨੇ। ਇਹ ਬੜਾ ਬੈਸਟ ਬਹੇਗਾ ਇੰਨਾ ਕੁ ਜਿਹੜਾ ਆ, ਬਹੁਤ ਹੀ ਮਤਲਬ ਸਹੀ ਰਹਿਣਾ ਆ ਇੰਨਾ ਕੁ।
ਕਸਟਰਡ ਜਿੰਨਾ ਦੁੱਧ ਆ, ਓਨਾ ਕੁ ਕਸਟਰਡ ਜਿਹੜਾ ਆ ਵਧੀਆ ਰਹੇਗਾ। ਆ ਦੇਖੋ, ਢੇਲੀਆਂ ਆਪਾਂ ਵਿੱਚ ਰਹਿਣ ਨਹੀਂ ਦੇਣੀਆਂ, ਕੋਈ ਢੇਲੀ ਨਹੀਂ ਰਹਿਣ ਦੇਣੀ ਹੈਗੀ। ਚੰਗੀ ਤਰ੍ਹਾਂ ਇਹਨੂੰ ਆਪਾਂ ਮਿਕਸ ਕਰ ਲੈਣਾ, ਇਹ ਘੋਲ ਬਣਾ ਲੈਣਾ ਪੂਰੀ ਤਰ੍ਹਾਂ। ਇਹ ਪੂਰੀ ਤਰ੍ਹਾਂ ਘੋਲ ਬਣ ਗਿਆ। ਹੁਣ ਗੈਸ ਉਧਰ ਅਸੀਂ ਕਰਤਾ ਬੰਦ ਦੁੱਧ ਦੇ ਥੱਲਿਓਂ। ਤੇ ਅਸੀਂ ਹੁਣ ਨਾ ਕਸਟਰਡ ਪਾ ਕੇ ਦੁੱਧ ਨੂੰ ਤੇ ਦੁੱਧ ਨੂੰ ਠੰਡਾ ਹੋਣ ਵਾਸਤੇ ਲਾਵਾਂਗੇ। ਗੈਸ ਬਹੁਤ ਘੱਟ ਆ ਥੱਲੇ, ਬੰਦ ਨਹੀਂ ਕੀਤਾ, ਘੱਟ ਆ ਥੱਲੇ ਗੈਸ। ਤੇ ਐਦਾਂ ਕਰਕੇ ਆਪਾਂ ਇਹਨੂੰ ਥੋੜ੍ਹਾ ਥੋੜ੍ਹਾ ਕਰਕੇ ਪਾ ਲਵਾਂਗੇ, ਕਿਉਂਕਿ ਇਹ ਇੱਕਦਮ ਹੀ ਜਿਹੜਾ ਆ ਇਦਾਂ ਹੀ ਹੌਲੀ ਹੌਲੀ ਪੈ ਜਾਣਾ ਇਹਨੇ, ਮਤਲਬ ਹਿਲਾਈ ਜਾਓ ਨਾਲ, ਭਾਵੇਂ ਇਦਾਂ ਇੱਕਦਮ ਹੀ ਪਾ ਸਕਦੇ ਆ, ਪਰ ਹਿਲਾਈ ਜਾਓ ਬਸ ਨਾਲ। ਨਾਲ ਦੀ ਨਾਲ ਆਪਾਂ ਹਿਲਾਵਾਂਗੇ ਇਹਨੂੰ ਤੇ ਇਹ ਦੁੱਧ ਜਿਹੜਾ ਸਾਰਾ ਬਹੁਤ ਸੰਘਣਾ ਹੋ ਜਾਣਾ। ਤੇ ਇਹਦੀ ਨਿਸ਼ਾਨੀ ਕੀ ਆ ਕਿ ਇਹ ਬਣ ਗਿਆ ਵਾ, ਤੇ ਤੁਹਾਨੂੰ ਉਹ ਵੀ ਮੈਂ ਵਿਖਾਉਣੀ ਆ ਕਿ ਕਿਹੋ ਜਿਹਾ ਆਪਾਂ ਇਹਦਾ ਘੋਲ ਜਿਹੜਾ ਕਿਹੋ ਜਿਹਾ ਰੱਖਣਾ ਏ। ਤੁਹਾਨੂੰ ਦੱਸਦੀ ਆ ਮੈਂ, ਦੇਖਿਓ ਤੁਸੀਂ ਆਪੇ ਹੀ ਪਤਾ ਲੱਗ ਜਾਣਾ ਭਈ ਕਿਹੋ ਜਿਹਾ ਘੋਲ ਸਾਨੂੰ ਚਾਹੀਦਾ ਇਹਦਾ। ਨਾ ਬਹੁਤਾ ਪਤਲਾ ਚਾਹੀਦਾ ਤੇ ਨਾ ਬਹੁਤਾ ਸੰਘਣਾ ਚਾਹੀਦਾ। ਇਹ ਆਹ ਦੇਖਿਓ, ਆਪਾਂ ਹੁਣ ਤੁਹਾਨੂੰ ਵਿਖਾਉਂਦੇ ਕਿਹੋ ਜਿਹਾ ਘੋਲ ਚਾਹੀਦਾ। ਇਹ ਆਹ ਚੀਜ਼ ਹੈ, ਆਹ ਦੇਖੋ, ਜੇ ਇਹਦੇ ਤੇ ਲੀਕ ਪੈਂਦੀ ਹੈ ਇਦਾਂ ਤੇ ਖਲੋਂਦਾ ਆ, ਤੇ ਫੇਰ ਬਸ ਸਮਝੋ ਕਿ ਬਣ ਗਿਆ। ਤੇ ਆਪਾਂ ਹੁਣ ਨਾ ਗੈਸ ਕਰਤਾ ਬੰਦ, ਇਹਨੂੰ ਲਾਹ ਲਵਾਂਗੇ ਥੱਲੇ ਠੰਡਾ ਹੋਣ ਵਾਸਤੇ। ਇਹਨੂੰ ਪਹਿਲਾਂ ਠੰਡਾ ਕਰਾਂਗੇ ਤੇ ਨਾਲੇ ਇੱਕ ਸ਼ਹਿਦ ਦਾ ਚਮਚਾ ਪਾਉਣ ਲੱਗੀ ਮੈਂ ਪਹਿਲਾਂ। ਸ਼ਹਿਦ ਆ ਜੰਮਿਆ ਹੋਇਆ, ਕਿਉਂਕਿ ਸ਼ਹਿਦ ਫਰਿੱਜ ਵਿੱਚ ਰੱਖਿਆ ਹੋਇਆ ਸੀ, ਤਾਂ ਕਰਕੇ ਉਹ ਜੰਮ ਗਿਆ। ਤੇ ਸ਼ਹਿਦ ਦਾ ਜਿਹੜਾ ਟੇਸਟ ਹੁੰਦਾ, ਇਹ ਕੁਛ ਅਲੱਗ ਹੀ ਹੁੰਦਾ, ਬਹੁਤ ਵਧੀਆ ਟੇਸਟ ਦਿੰਦਾ ਇਹ, ਬਹੁਤ ਸਵਾਦ ਹੁੰਦਾ ਹੈ। ਆਪਾਂ ਦੋ ਚਮਚੇ ਨਿੱਕੇ ਵਿੱਚ ਪਾ ਦਾਂਗੇ ਚੀਨੀ ਦੇ, ਬਿਲਕੁਲ ਛੋਟੇ ਛੋਟੇ ਚਮਚੇ ਆ। ਆਹ ਦੇਖੋ, ਬਸ ਇੰਨਾ ਹੀ ਮਿੱਠਾ ਪਾਵਾਂਗੇ, ਜ਼ਿਆਦਾ ਨਹੀਂ ਪਾਵਾਂਗੇ, ਕਿਉਂਕਿ ਆਪਾਂ ਫਰੂਟ ਵੀ ਪਾਉਣਾ ਹੈ ਤੇ ਮਿੱਠਾ ਜਿਹੜਾ ਆਪਾਂ ਹਿਸਾਬ ਦਾ ਹੀ ਪਾਵਾਂਗੇ। ਇਹ ਹੁਣ ਇਹਨੂੰ ਬਸ ਠੰਡਾ ਹੀ ਕਰ ਰਹੇ ਆ ਇਹਨੂੰ। ਹੁਣ ਇਹਨੂੰ ਡੂੰਘੇ ਦੇ ਵਿੱਚ ਪਾ ਕੇ ਤੇ ਠੰਡਾ ਹੋਣ ਵਾਸਤੇ ਇਹਨੂੰ ਜਿਹੜਾ ਆ ਦੇਖਦੇ ਆ ਵੀ ਠੰਡਾ ਕਰਨਾ ਆ ਇਹਨੂੰ। ਪਹਿਲਾਂ ਇਹਨੂੰ ਨਾ ਗੈਸ ਤੋਂ ਉਤਾਰ ਲਵਾਂਗੇ, ਇਹਦੇ ਵਿੱਚ ਪਲਟ ਲਵਾਂਗੇ ਅਸੀਂ ਡੂੰਘੇ ਦੇ ਵਿੱਚ। ਆਪਾਂ ਵਿੱਚ ਥੋੜ੍ਹੀ ਜਿਹੀ ਕਰੀਮ ਪਾ ਦੇਵਾਂਗੇ, ਜੋ ਕਿ ਬਹੁਤ ਹੀ ਵਧੀਆ ਲੱਗੂਗਾ ਇਹ। ਇਹਦਾ ਟੇਸਟ ਬਹੁਤ ਵੱਧ ਜਾਣਾ ਏ, ਸਵਾਦ ਬਹੁਤ ਹੀ ਵੱਧ ਜਾਣਾ ਇਹਦਾ।
ਵੇਖੋ, ਡਰਾਈ ਫਰੂਟ ਦਾ ਪਤਾ ਵੀ ਨਹੀਂ ਲੱਗਦਾ ਵਿੱਚ ਤੇ ਕਿੰਨਾ ਵਧੀਆ ਆ। ਘਰ ਪਰਿਵਾਰ 'ਚ ਚੀਜ਼ ਖਾਣੀ ਆ ਤੇ ਫਿਰ ਬਹੁਤ ਵਧੀਆ ਹੀ ਬਣਾਉਣੀ ਚਾਹੀਦੀ ਆ। ਖੁੱਲ੍ਹੇ ਦਿਲ ਨਾਲ ਹਰ ਚੀਜ਼ ਪਾਉਣੀ ਚਾਹੀਦੀ ਆ, ਕਿਉਂਕਿ ਫਿਰ ਪਰਿਵਾਰ ਨੇ ਖਾਣੀ ਆ ਤੇ ਫਿਰ ਬਹੁਤ ਵਧੀਆ ਹੀ ਲੱਗੇ ਤੇ ਬਹੁਤ ਵਧੀਆ। ਆਪਾਂ ਹੁਣ ਪਰਾਤ ਦੇ ਵਿੱਚ ਰੱਖ ਲਿਆ ਪਾਣੀ। ਪਾਣੀ 'ਚ ਆਪਾਂ ਠੰਡਾ ਕਰਾਂਗੇ ਇਹਨੂੰ ਡੂੰਘਾ ਰੱਖ ਕੇ, ਤੇ ਆਪਾਂ ਇਹ ਕਸਟਰਡ ਜਿਹੜਾ ਏ, ਇਹਨੂੰ ਬਿਲਕੁਲ ਠੰਡਾ ਕਰਾਂਗੇ। ਜਦ ਤੱਕ ਇਹ ਗਰਮ ਹੈ, ਉਨੀ ਦੇਰ ਤੱਕ ਅਸੀਂ ਇਹਦੇ ਵਿੱਚ ਕੋਈ ਫਰੂਟ ਨਹੀਂ ਪਾ ਸਕਦੇ। ਕਸਟਰਡ ਦੁੱਧ ਬਹੁਤ ਹੀ ਵਧੀਆ ਬਣਦਾ ਏ। ਹੁਣ ਇਹ ਠੰਡਾ ਹੋ ਗਿਆ ਏ। ਹੁਣ ਅਸੀਂ ਪਾਣੀ ਥੱਲਿਓਂ ਇਹ ਕੱਢ ਦਿਆਂਗੇ, ਪਰਾਤ ਚੱਕ ਦਿਆਂਗੇ ਪਾਣੀ ਵਾਲੀ। ਤੇ ਬਿਲਕੁਲ ਠੰਡਾ ਹੋ ਗਿਆ ਏ। ਹੁਣ ਅਸੀਂ ਇਹਦੇ ਵਿੱਚ ਬਾਕੀ ਦਾ ਸਮਾਨ ਵੀ ਪਾ ਦੇਵਾਂਗੇ। ਆਹ ਕੇਲੇ ਆ, ਸੇਬ ਆ, ਪਪੀਤਾ ਏ ਤੇ ਅਨਾਰ ਤੇ ਆਪਣਾ ਕੀਵੀ ਏ, ਸਾਰਾ ਸੇਬ ਵੀ ਹੈਗਾ ਆ। ਸਾਰਾ ਫਰੂਟ ਅਸੀਂ ਜਿਹੜਾ ਆ ਇਹਦੇ ਵਿੱਚ ਹੀ ਪਾਉਣਾ ਆ, ਕਿਉਂਕਿ ਫਰੂਟ ਦਾ ਬਹੁਤ ਟੇਸਟ ਆਉਂਦਾ ਏ। ਫਿਰ ਫਰੂਟ ਤੁਸੀਂ ਪਾ ਸਕਦੇ ਹੋ, ਬਸ ਹਦਵਾਣਾ ਨਾ ਪਾਇਓ ਕਦੀ, ਤੇ ਬਾਕੀ ਸਾਰਾ ਫਰੂਟ ਤੁਸੀਂ ਵਰਤ ਸਕਦੇ ਹੋ ਤੇ ਐਨਾਨਾਸ ਨਾ ਪਾਇਓ, ਬਾਕੀ ਤੁਸੀਂ ਸਾਰਾ ਫਰੂਟ ਇਹਦੇ 'ਚ ਪਾ ਸਕਦੇ ਹੋ। ਬਣ ਤੇ ਇਹ ਹੁਣ ਵੀ ਗਿਆ ਆ, ਜਿੰਨਾ ਇਹਨੂੰ ਫਰੂਟ ਆਮ ਤੌਰ ਤੇ ਚਾਹੀਦਾ ਓਨਾ ਇਹ ਬਣ ਗਿਆ, ਪਰ ਅਸੀਂ ਸਾਰਾ ਹੀ ਫਰੂਟ ਪਾਵਾਂਗੇ ਕਿਉਂਕਿ ਆਪਾਂ ਹੋਰ ਵੀ ਵਧੀਆ ਬਣਾਵਾਂਗੇ। ਅਸੀਂ ਆਹ ਸਾਰਾ ਫਰੂਟ ਇਹਦੇ ਉੱਤੇ ਹੀ ਪਾਉਣਾ ਆ। ਇਹਨੇ ਕੋਈ ਸੰਘਣਾ ਨਹੀਂ ਹੋਣਾ ਬਾਅਦ ਵਿੱਚ, ਇਹਨੇ ਇੱਦਾਂ ਦਾ ਹੀ ਰਹਿਣਾ ਆ। ਕੋਈ ਇਹੋ ਜਿਹੀ ਗੱਲ ਨਹੀਂ ਕਿ ਇਹ ਸੰਘਣਾ ਹੋ ਜਾਂਦਾ ਆ, ਕੁਛ ਹੋ ਜਾਂਦਾ ਆ, ਕੁਛ ਨਹੀਂ ਹੋਣਾ ਇਹਨੂੰ। ਇਹ ਖਾਣ ਵਾਲਾ ਹੀ ਬਣਨਾ ਏ। ਇਹ ਫਰੂਟ ਨਾਲ ਹੀ ਵਧੀਆ ਲੱਗਦਾ ਹੈ ਕਸਟਰਡ ਜਿਹੜਾ ਆ, ਇਹ ਫਰੂਟ ਨਾਲ ਹੀ ਦੁੱਧ ਜਿਹੜਾ ਵਧੀਆ ਲੱਗਦਾ ਹੈ ਖਾਣ ਨਾਲ, ਜੇ ਫਰੂਟ ਵਿੱਚ ਜ਼ਿਆਦਾ ਹੋਏ ਤਾਂ। ਆਪਾਂ ਸਾਰਾ ਹੀ ਫਰੂਟ ਪਾ ਦਿੱਤਾ। ਹੁਣ ਅਸੀਂ ਆਹ ਜਿਹੜਾ ਰਹਿੰਦਾ ਡਰਾਈ ਫਰੂਟ, ਇਹ ਵੀ ਆਪਾਂ ਪਾ ਦੇਵਾਂਗੇ। ਇਹ ਵੀ ਥੋੜ੍ਹਾ ਥੋੜ੍ਹਾ ਪਾ ਦੇਵਾਂਗੇ ਅਸੀਂ। ਆਹ ਮਗਜ਼ ਵੀ ਜਿਹੜੇ ਰਹਿ ਗਏ ਨੇ, ਇਹ ਵੀ ਇਹਦੇ ਪਾ ਦਿੰਨੇ ਆਂ।
ਕੁਝ ਕੁਝ ਡਰਾਈ ਫਰੂਟ ਜਿਹੜਾ ਆ ਪੋਲਾ ਹੋ ਗਿਆ ਇਹ, ਕੁਝ ਦੰਦਾਂ ਥੱਲੇ ਆਏਗਾ ਤੇ ਬਹੁਤ ਮਜ਼ਾ ਆਏਗਾ। ਇਹ ਜੀ ਕਲਰ ਫੂਡ ਹੈ ਸਾਡੇ ਕੋਲ, ਇਹ ਦੁੱਧ ਵਿੱਚ, ਕਰੀਮ ਦੇ ਵਿੱਚ ਪਾਇਆ ਸੀ ਤੇ ਇਹ ਅਸੀਂ ਡੈਕੋਰੇਸ਼ਨ ਕਰਨ ਵਾਸਤੇ ਜਾਂ ਮਤਲਬ ਸੋਹਣਾ ਬਣਾਉਣ ਵਾਸਤੇ ਇਹ ਜਿਹੜੀ ਚੀਜ਼ ਹੈ, ਇਹ ਅਲੱਗ ਚੀਜ਼ ਇੱਕ ਬਣਾਈ ਹੈ ਤੇ ਬਹੁਤ ਹੀ ਵਧੀਆ ਚੀਜ਼ ਹੈ ਇਹ। ਇਹ ਜਦੋਂ ਵਿੱਚ ਮਿਕਸ ਹੋ ਜਾਏਗਾ, ਇਹਦਾ ਕਲਰ ਬਹੁਤ ਹੀ ਵਧੀਆ ਆਏਗਾ। ਇਹ ਮਲਾਈ ਦੇ ਵਿੱਚ ਪਾ ਕੇ ਫੂਡ ਨੂੰ ਤੇ ਕਲਰ ਨੂੰ, ਫੂਡ ਕਲਰ ਨੂੰ, ਤੇ ਬਹੁਤ ਹੀ ਵਧੀਆ ਇੱਕ ਚੀਜ਼ ਬਣਾਈ ਹੈ। ਤੁਸੀਂ ਵੀ ਇਸ ਤਰ੍ਹਾਂ ਦਾ ਬਣਾ ਕੇ ਖਾ ਕੇ ਦੇਖਿਓ। ਦੇਖੋ, ਇਹਦੀ ਲੁੱਕ ਹੀ ਕਿੱਡੀ ਵਧੀਆ ਲੱਗਦੀ ਹੈ, ਦੇਖਣ ਨੂੰ ਕਿੰਨਾ ਸੋਹਣਾ ਲੱਗਦਾ ਇਹ। ਦੇਖੋ, ਰਿਆੜ ਫੂਡ ਚੈਨਲ ਆ ਜੀ ਸਾਡਾ ਯੂਟਿਊਬ ਤੇ, ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ ਜੀ, ਸ਼ੇਅਰ ਵੀ ਕਰ ਦਿਆ ਕਰੋ। ਇਹ ਨਾਰੀਅਲ ਕੱਟਿਆ ਹੋਇਆ, ਇਹ ਵੀ ਅਸੀਂ ਉੱਤੇ ਪਾ ਦਿੱਤਾ ਥੋੜ੍ਹਾ ਥੋੜ੍ਹਾ। ਇਹ ਕਤੀਰਾ ਗੂੰਦ ਪਾ ਤੀ ਥੋੜ੍ਹੀ ਜਿਹੀ, ਗੂੰਦ ਕਤੀਰਾ ਜਿਹਨੂੰ ਕਹਿੰਦੇ ਆ, ਉਹ ਵੀ ਥੋੜ੍ਹੀ ਥੋੜ੍ਹੀ ਪਾ ਦਿੱਤੀ ਹੈ। ਇਹ ਬਹੁਤ ਹੀ ਵਧੀਆ ਚੀਜ਼ ਬਣ ਗਈ ਹੈ ਜੀ। ਸਾਰੀਆਂ ਚੀਜ਼ਾਂ ਮਿਕਸ ਜਦੋਂ ਹੋ ਗਈਆਂ ਚਮਚਾ ਮਾਰ ਕੇ, ਤੇ ਬਹੁਤ ਹੀ ਵਧੀਆ ਇਹ ਮਤਲਬ ਖਾਣ ਯੋਗ ਬਹੁਤ ਵਧੀਆ ਹੈ। ਦੇਖੋ, ਗਰਮੀਆਂ ਨੂੰ ਬੱਚਿਆਂ ਨੂੰ ਦਿਓ ਬਣਾ ਬਣਾ ਕੇ ਇਹੋ ਜਿਹੀਆਂ ਚੀਜ਼ਾਂ, ਕਿੰਨਾ ਵਧੀਆ ਲੱਗਦਾ, ਪਰਿਵਾਰ 'ਚ ਖਵਾਓ ਬਣਾ ਬਣਾ ਕੇ। ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ ਜੀ, ਲਾਈਕ ਕਰਿਆ ਕਰੋ ਜੀ। ਤੁਹਾਡੀ ਹਿੰਮਤ ਨਾਲ ਹੀ ਨਾ ਸਾਡੇ ਚੈਨਲ ਨੂੰ ਬਹੁਤ ਜ਼ਿਆਦਾ ਸਪੋਰਟ ਮਿਲਣੀ ਹੈ। ਤੁਸੀਂ ਜ਼ਰੂਰ ਸਪੋਰਟ ਕਰਿਆ ਕਰੋ ਜੀ। ਬੜੀ ਮਿਹਰਬਾਨੀ ਜੀ ਤੁਹਾਡੀ। ਵੀਡੀਓ ਵੇਖਣ ਵਾਸਤੇ thank you ਤੁਹਾਡਾ।